2 ਕਿਲੋ ਆਲੂ ਮੁੱਕਦੇ ਨੇ।
ਮੰਮੀ, ਚਾਹ।
ਚਾਹ ਨਹੀਂ ਗਗਨ ਪੀਂਦੇ ਇਸ ਵੇਲੇ।
ਚਾਹ।
ਇਸ ਵੇਲੇ ਨਿੰਬੂ ਪਾਣੀ ਚੱਲਦਾ, ਠੀਕ ਆ?
ਚਾਹ ਦੇ ਦੋ।
ਨਿੰਬੂ ਪਾਣੀ ਚੱਲ ਰਿਹਾ ਹੈ। ਜਿਸਨੇ ਪੀਣਾ ਹੈ ਉਹ ਉਂਗਲੀ ਖੜੀ ਕਰ ਦੋ ਹੈ।
ਕਢਾਉਂਦੇ ਹੈਗੇ ਆ ਕਿ ਹਟ ਗਏ? ਦੀਦੇ ਤਾਂ ਹੈ ਨਹੀਂ। ਹਾਂ, ਆਹ ਸੀਗੇ, ਆਹ ਲੱਗੇ ਹੋਏ।
ਹੁਣ ਤਾਂ ਸਟਾਰਟ ਕਰਦਾ ਗਾ, ਹੁਣ ਕਿਉਂ ਨਹੀਂ ਕਰਦਾ? ਹੁਣ ਤਾਂ ਕਿੰਨਾ ਚਿਰ ਸਟਾਰਟ ਕਰਕੇ ਰੱਖਦਾ।
ਲੱਗ ਗਿਆ ਤੇਲ ਚੱਕਣ ਇਹ।
ਦੇਖੋ ਜੀ, ਇਸ ਦਾ ਵਰਣਨ ਕੋਈ ਜਾਂਦੇ ਹੋ, ਕੋਠੀ 'ਚ ਪਾਈ ਜਾਂਦੇ।
ਲਓ ਜੀ, ਆਪਾਂ ਕਰਿਆ ਫੁੱਲ।
ਗੈਂਡਾ ਕਿੱਧਰੋਂ ਆਇਆ?
ਦੁੱਧ ਦੇ। ਚਾਹ ਦੇ ਦੇ।
ਮੁਰਗੇ ਛੱਡ ਕੇ ਆਏ ਓਏ। ਮੁਰਗੇ ਦਾ ਕੰਮ।
ਦੇਖੋ ਗਾਇਸ, ਮੇਰੀ ਨਵੀਂ ਟੋਪੀ।
ਟੋਪੀ ਤਾਂ ਪੁੱਠੀ ਆ।
ਤੈਨੂੰ ਇਹਦਾ ਫਲ ਦੇਊਗੀ ਮੁਰਗੀ, ਤੈਨੂੰ ਆਂਡਾ ਦੇਊਗੀ।
ਮੁਰਗੀ ਫਲ ਦੇਊਗੀ ਆਂਡਾ। ਡੀ ਮਾਰਟ ਤੋਂ।
ਹੋਰ ਯਾਰ।
ਉੱਥੋਂ ਕਿਹੜਾ ਚੀਨੂ ਦੇ ਕੱਪੂ ਮਿਲਦਾ?
ਲੈ ਤੂੰ ਸ਼ਰਤ ਲਾ, ਮੈਂ ਲਿਆ ਕੇ ਦੂੰ।
ਮੈਂ ਨੀ ਸ਼ਰਤ ਲਾਉਂਦੀ, ਹੈ ਨਹੀਂ ਪੈਸੇ ਇੰਨੇ ਮੇਰੇ ਕੋਲ। ਹਾਂ।
ਬੱਸ ਚੜ੍ਹ ਲੈ ਬਰਨਾਲੇ, ਉਹਦੇ ਤੇ ਜਾਵਾਂਗੇ ਛੋਟੀ ਕੈਨੇਡਾ।
ਮੈਂ ਗਿਆ ਸੀ ਲੁਧਿਆਣੇ।
ਉਹਦਾ ਮੈਂ ਸਕੂਟਰੀ ਤੇ ਲੈ ਜੀ।
ਹੈ
ਅੱਡਾ ਚਲਾ ਲਿਆ ਜੇ ਰੇਤੇ ਰੂਤੇ।
ਆਪਾਂ ਜਰ ਚ ਮਾਰਨਾ ਰੇਤਾ, ਰੇਤਾ ਵਾਧੂ ਆ ਆਪਣੇ। ਉਹ ਰੇਤਾ ਰੇੜੀ ਕੰਮ ਦਾ ਨਹੀਂ ਹੈਗਾ ਅਸਲ 'ਚ। ਮੈਂ ਤੁਹਾਨੂੰ ਦੱਸਦਾ, ਉਹ ਚ ਰੋਡ ਵੀ ਮਿਕਸ ਹੋਊ, ਮਿੱਟੀ ਵੀ ਮਿਕਸ ਹੋਊ। ਉਹ ਥੱਲੇ ਕੱਢੀ ਜਾਂਦਾ।
ਉਹ ਗਗਨ ਲੈ।
ਹਾਏ, ਕਿਲੋ ਵਾਲਾ ਕੱਪ।
ਥੱਲੇ ਹੀ ਕੱਢਿਆ ਉਹ।
ਇਹ ਤਾਂ ਕਾਲੇ ਦਾ।
ਸਾਰੇ ਖਾਲੀ ਕਰੀ ਇਹ।
ਚੜਾ ਲਿਆ ਪਤੰਗ ਓਏ। ਹਾਂ।
ਦੇਖੋ ਸਾਡੀ ਦੇਸੀ ਜੁਗਾੜ ਗਾਇਸ।
ਇਹਦਾ ਖੜਕੇ ਜਿਹਾ ਆ।
ਗਾਇਸ।
ਹਾਂ।
ਗਾਇਸ, ਸਾਡਾ ਦੇਸੀ ਜੁਗਾੜ ਦੇਖੋ।
ਉਹ ਤਾਂ ਮੈਂ ਟੋਪੀ ਮਿਲਦੀ ਆ।
ਬੜੀ ਵਾਲੀ ਦੀਦੀ।
बड़ी वाली दीदी आई है, बड़ी ਵਾਲੀ ਦੀਦੀ।
ਟੇਕ ਜਾ ਤੂੰ।
ਇਹ ਆਈ ਸਾਡੀ ਕੁੜੀ ਦੇਖੀ ਹੋਣੀ।
ਤੇਰੇ ਵਰਗਾ ਬੱਕਰਾ ਗਾ ਮੋਟੇ।
ਹੁਣ ਤਾਂ ਧਿਆਨ ਗਿਆ ਮੇਰੇ ਤੇ।
ਤੇਰਾ ਭਾਈ ਲੱਗਦਾ ਜਮਾ।
ਓਏ,
ਤੇਰੇ ਬ੍ਰਦਰ ਲੱਗਦਾ ਇਹ ਜਮਾ। ਓ।
ਹੁਣ ਤਾਂ ਲੱਗ ਗਿਆ ਲਾਡ ਕਰਨ। ਆ ਦੀਦੀ ਆ ਗਈ, ਮਿਲ ਇਹਨੂੰ ਬਲੌਗ ਚ ਆ ਪਲੀਜ਼ ਦੀਦੀ ਦੇ।
ਕਿਹਦੇ ਵਲੌਗ ਚ?
ਦੀਦੀ ਦੇ ਬਲੌਗ ਚ।
ਬੱਕਰਾ ਤਾਂ ਰਾਜੀ ਹੋ ਰਿਹਾ ਭਾਈ ਹੁਣ।
ਬਾਈ ਹੁਣ ਇਹਦੇ ਦੂਜਾ ਚੱਲਦਾ ਟ੍ਰੀਟਮੈਂਟ।
ਕਿਹੜਾ?
ਦਵਾਈਆਂ ਵਾਲਾ।
ਹਾਂ।
ਲੀਵਰ ਟੌਨਿਕ।
ਦਵਾਈ ਖਾਂਦਾ ਇਹ?
ਹੈ?
ਦਵਾਈਆਂ ਖਾਂਦਾ ਇਹ?
ਮੈਂ ਦੇਣ ਲੱਗਿਆ ਹੁਣ ਇਹਨੂੰ।
ਇਹ ਉਹ ਬੱਚੀ ਕਿੰਨੀ ਕਿਊਟ ਹੈਗੀ। ਉਹ ਬੱਚੀ ਹੈ ਕਿ ਬੱਚਾ?
ਬੱਚੀ ਦਾ ਬੱਚਾ ਤਾਂ ਚੜ ਗਿਆ ਗੱਡੀ।
ਮਰ ਗਿਆ ਵੇ ਉਹ?
ਹੋਰ।
ਉਹ ਕਿੰਨੀ ਸੋਹਣੀ ਆ ਹਨਾ ਬੱਚੀ ਜੀ। ਬਿਸਕੁਟ ਹੋਣਗੇ ਬਸ। ਮੰਮੀ, ਕੀ ਬਣਾਉਣੀ? ਆਲੂ ਤੇ ਮਟਰ। ਇੱਧਰ ਪ੍ਰਸ਼ਾਦਾ।
ਹਾਂਜੀ, ਹਾਂ, ਪ੍ਰਸਾਦਾ ਤਿਆਰ ਹੋ ਰਿਹਾ। ਕਣਕ ਦਾ ਆਟਾ ਗੁੱਝਦਾ ਜੀ।
ਮੱਕੀ ਦੀ ਰੋਟੀ ਬਣਾਉਂਗੇ?
ਮੱਕੀ ਦੀ।
ਕਿਉਂ ਤੋੜੀ ਜਾਂਦਾ? ਉਹ ਕਿਉਂ ਤੋੜੀ?
ਆ ਦੇਖੀ ਲੈ ਗਗਨ।
ਆਈ।
ਦੇਖ, ਸਿਰ ਤੇ ਆਉਂਦਾ ਪਤੰਗ।
ਕਿੱਥੇ? ਲਾ ਲਿਆ ਓਏ? ਕਾਹਤੋਂ?
ਹਵਾ ਘੱਟ ਆ ਉੱਪਰ।
ਆ ਉੱਤ ਮੈਂ ਟੋਪੀ ਦੇਖੀ ਕਿਵੇਂ ਕਰੀ ਹੈਗੀ।
ਨਹੀਂ ਚੜਾ ਦਿੰਦੇ ਨਹੀਂ। ਆ ਜਾ ਆ ਜਾ ਚੋਬਰਾ, ਸਿਰ ਤੇ ਆ ਜਾ।
ਉਹ ਜੋ ਤੇ ਯਾਰ ਤੈਨੂੰ ਪਾਸੇ ਉਡਾਊਗਾ। ਨੰਬਰ ਬੋਲੀ, 85 682।
ਵੀਰਾ।
ਤੇਰਾ।
84 3 75 85।
ਬੇ ਲੈ ਆਇਆ ਉਦਨੇ, ਮੁੜ ਗਿਆ ਉਹ ਜਵਾਬ।
ਲੈ, ਮੈਨੂੰ ਦੇਖਣ ਨੂੰ ਫਲ ਲੱਗੇ।
ਉਹ ਯਾਰ ਲਾਹੀ ਕਿਉਂ ਜਾਣਾ ਸੀ ਤੇ?
ਉਹ ਸਰ ਲਾ।
ਭਾਈ ਯਾਰ ਦੇ ਜੋ ਤੇਰੇ ਆਗੇ ਕਰੀ ਗੱਡੀ ਯਾਰ, ਛੱਡ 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 ਦੇ ਓ, ਛੱਡ ਦੇ, ਛੱਡ ਛੱਡੀ।
ਕਹਿੰਦੇ ਕੱਲੀ ਗਾਜਰ ਉਹ।
ਉਹ ਡੱਕਿਆ ਯਾਰ।
ਹਾਏ, ਡੇਗਦਾ ਓਏ, ਹਟ ਜਾ ਗੈਂਡਿਆ। ਇਹਦੇ ਢਿੱਡ 'ਚ ਮਾਰ ਵੇ ਮੁੱਕੀ ਇੱਕ।
ਉਹ ਇਹਦਾ ਸੱਚੀ ਮਾਰੂ।
ਅਰੇ ਲਾਲਾ ਡੇਗੀ। ਹਾਂ।
ਗਗਨ, ਦੇ ਗਰਮ ਜੀ ਚਾਹ।
ਮੈਂ ਤਾਂ ਪੀ ਗਈ ਆਂਟੀ, ਬਸ ਨਾ ਬਾਹਲੀ ਪੀ ਆ, ਪੀ ਗਈ ਮੈਂ ਚਾਹ।
ਗਾਇਸ, ਉਹ ਦੇਖੋ ਅਸੀਂ ਕਿੰਨਾ
ਅੰਮੀ, ਤੂੰ ਕੀ ਕਰਦੀ ਆ?
ਮੈਂ
ਘਿਓ?
ਘਿਓ ਕੱਢੀ ਜਾਂਦੀ ਹਾਂ ਚਾਟੀ ਤੋਂ।
ਚੱਕ ਲਾ ਬਾਟੀ।
ਪੁਰਾਣੇ ਜ਼ਮਾਨੇ ਵਾਲੇ ਕੰਮ ਕਰਦੇ ਆ ਆਪਣੇ ਘਰ ਦੇ ਵਿੱਚ, ਹਨਾ, ਤੈਨੂੰ ਪਤਾ।
ਸਹੀ ਜਵਾਬ।
ਕੰਮ ਕਰ ਵੀਰੇ।
ਹੁਣ ਦੀਆਂ ਤਾਂ ਬਿੰਦ ਮਾਰਦੀਆਂ ਨੇ ਬਾਲੀ ਦੇ ਕੇ ਤਾਂ ਪਰੇ ਧਰ।
ਸਾਡੇ ਹਜੇ ਵੀ ਜੀ ਆਹ ਵਾਲੀ ਚਾਟੀ ਵਰਤਦੇ ਹਾਂ ਅਸੀਂ, ਸਾਡੇ ਪਰਿਵਾਰ ਵੱਡਾ ਕਰਕੇ। ਛੋਟੇ ਭਾਂਡੇ ਨਾਲ ਜਾਂ ਸਟੀਲ ਦੇ ਚ ਨਹੀਂ ਵਰਤਦੇ ਅਸੀਂ, ਐਡੇ ਹੀ ਵਰਤਦੇ ਆ ਇਹ। ਲੱਸੀ ਵਾਲਾ ਰਿੜਕਣਾ ਜਿਹਨੂੰ ਕਹਿੰਦੇ ਹੁੰਦੇ ਸੀ।
10 ਤੋਂ 12 ਦੀ ਹੋਈ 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 ਤੇਰੀ ਰੌਲ।
ਗਾਇਸ, ਉਹ ਸਾਡਾ ਪਤੰਗ
20/12/2024, ਕੁਫਰੀ ਪੁਖਰਾਜ, 72 ਦਿਨ ਦਾ ਆਲੂ।
ਹੈਲੋ।
ਕਿਹੜਾ ਆਲੂ ਦਾ? ਕੁਫਰੀ ਦਾ।
ਮਾਮਾ ਮਾਮਾ।
ਨਗਰ।
ਕੀ? ਓਏ ਓਏ ਓਏ!
ਬੈਲੈਂਸ ਵਿਗਾੜ ਗਿਆ ਤੂੰ ਅੜੀ।
ਪੀਤੀ ਚੱਕ।
ਤੂੰ ਤਾਂ ਗਿਆ ਚੱਕ। ਗਾਇਸ, ਆ ਦੇਖੋ।
ਮੇਰੇ ਪਿੰਡ ਵਿੱਚ ਵਸਦਾ ਰੱਬ। ਹਾਂ,
ਹਾਂ ਜੀ।
ਕਿੱਥੇ? ਚੱਲ ਆ ਜਿੱਲੀ। ਸਕੂਟਰੀ ਤੇ ਮੈਂ ਚੱਲਾਂਗੇ ਮੰਮੀ, ਸੌਂ ਲੱਗੇ। ਹਾਂ, ਲੈ ਜੂੰਗੀ, ਲੈ ਹੈ ਹੋਰ।
ਗੱਲ ਕੀ ਹੈ?
ਗੱਲ ਤਾਂ ਇਹੀ ਆ ਬਸ ਜਿਹੜੀ ਹੈਗੀ ਆ।
ਸੁੰਮਰਿਆ ਹੋਇਆ ਇੱਥੇ ਵੀ ਸੁੰਮਰਿਆ ਹੋਇਆ, ਕੋਈ ਨਾ, ਇੱਕ ਪਾਸੇ ਗੱਲ ਕਰਕੇ ਫੇਰ ਗੱਲ ਪੈ ਗਈ।
ਇਹ ਤਾਂ ਮੈਂ ਕਿਹਾ ਪੋਲਾ ਜਿਹਾ ਤਾਂ ਫੇਰ ਮਾਰੇਗੀ, ਤਾਂ ਲਈ ਇੱਧਰ ਆੜੀ।
ਬਈ ਉਹਦਾ ਪਤਾ ਅੱਜ ਡਾਟਾ ਡੂਟਾ ਟ੍ਰਾਂਸਫਰ ਦਾ, ਮੈਂ ਸਹੀ ਗੱਲ ਦੱਸਾਂ। ਮੈਨੂੰ ਫੋਨ ਦੇ ਦੀ ਆਈਫੋਨ ਛੋਟਾ।
ਲਓ ਜੀ, ਇੱਧਰ ਅੱਗ ਬਾਲਣ ਲਈ ਹਰ ਹਰ ਤੋੜੀ, ਹਰ ਹਰ ਹੀ ਹੈ ਨਾ ਇਹ, ਹਰ ਹਰ ਤੋੜਦੀ ਮੰਮੀ ਹੁਣੀ। ਐ ਤੋੜ ਤੋੜ ਕੇ ਲੈ ਕੇ ਜਾਣੀ ਹੈ। ਲੰਬੀ ਵਾਲੀ ਹੁੰਦੀ ਹੈ ਨਾ, ਤਾਂ ਕਰਕੇ ਉੱਥੇ ਫਿਰ ਲੱਗਦੀ ਨਹੀਂ ਹੈਗੀ ਸਹੀ ਢੰਗ ਨਾਲ। ਉਹ ਦਿਓ ਸਾਰੀ ਆਪਣੇ ਹਰ ਹਰ ਬਾਲਣ ਵਾਸਤੇ ਆ। ਤੁਲਸੀ ਦੇਖੋ ਕਿੰਨੀ ਹੋਈ ਵੀ ਆ, ਕਿੰਨੀ ਫੈਲੀ ਵੀ ਆ ਤੁਲਸੀ, ਹੈ ਨਾ?
ਸੀ ਮਨੀ ਪਲਾਂਟ।
ਪੈਸੇ ਹੀ ਪੈਸਾ ਹੈ।
ਪੈਸਾ ਹੀ ਪੈਸਾ।
ਪੈਸੇ। ਮਨੀ ਪਲਾਂਟ ਦੇਖੋ ਕਿੱਡੇ ਕਿੱਡੇ ਪੱਤੇ ਆ ਇਹਨਾਂ ਦੇ। ਆ ਹੈਗਾ ਆਪਣੇ ਕੜੌਂਦਿਆਂ ਦਾ ਬੂਟਾ, ਜਿਹਦੇ ਅਚਾਰ ਪੈਂਦਾ ਹੁੰਦਾ। ਕੜੌਂਦੇ ਆ ਦੇ ਛੋਟੇ ਛੋਟੇ ਜਿਹੇ ਲੱਗੇ ਹੋਏ ਆ। ਵੱਡੇ ਤੋੜੇ ਨਹੀਂ ਹੈਗੇ ਉਹ। ਹਾਂ।
ਅੰਮੀ, ਆ ਨਾ ਬ੍ਰੈਡ ਉਹ ਕੱਲ ਲੈ ਕੇ ਆਈ ਆ ਮੈਂ ਗੂੜੇ ਜਿਹੇ ਰੰਗ 'ਚ, ਇੱਕ ਆਹੀ ਸੋਹਣਾ ਲੱਗਿਆ, ਗਗਨ ਨੂੰ ਵੀ ਇਹੀ ਸੋਹਣਾ ਲੱਗਿਆ ਤੇ।
ਬਸ ਹਾਂ, ਭਾਰੀ ਵਾਲੀ ਸੀ, ਠੰਡ ਵੀ ਨਹੀਂ ਸੀ ਲੱਗਦੀ।
ਤੂੰ ਦਾਲ
ਉਹ ਅਗਲਾ ਕੱਪ ਮੇਰਾ
ਉਂਗਲੀ ਮਚਾ ਲਈ ਮੈਂ। ਮੇਰੇ ਲੱਗੀ ਟੈਕ ਹੈ ਕੱਲ ਦੀ ਮੈਨੂੰ।
ਮੁਰਗੀਆਂ ਕਿੱਥੇ?
ਰਾਜ ਕੀ ਆ?
ਟੋਕਰੇ ਥੱਲੇ?
ਨਾ ਛੱਡ।
ਹਾਏ, ਆ ਬੈਠੀ ਆ, ਆ ਬੈਠੀ ਆ ਓਏ। ਆ ਨਹੀਂ ਛੱਡੇ ਜਿਹੜੇ ਅੰਦਰ ਨੇਗੇ।
ਇਹ ਲੜਦੇ ਸੁਣਨੇ ਤੇ ਬਾਅਦ ਚ ਛੱਡਾਂਗੇ।
ਆਪਣੀ ਮੁਰਗੀ ਜੀ ਉਰੇ ਆਂਡਾ ਦਿੰਦੀ ਹੁੰਦੀ ਹੈ ਇਹ ਤੇ ਬਹਿ ਗਈ। ਇੱਕ ਹੋਰ ਆਊਗੀ, ਜਦੋਂ ਇਹ ਉੱਠ ਗਈ ਫਿਰ ਉਹ ਬੈਠ ਜੂਗੀ। ਮੰਮੀ ਹੁਣੀਆਂ ਕਹਿੰਦੀਆਂ ਇਹ ਐਂ ਕਰਦੀਆਂ ਨੇਗੀਆਂ। ਆਹ ਦੇਖ ਲਓ, ਇਹ ਦੇਸੀ ਮੁਰਗੀਆਂ ਨੇ।
ਦਾ ਸਾਗ ਆ।
ਸਰੋਂ ਦਾ ਸਾਗ ਤਾਂ ਹੈ ਨਹੀਂਗਾ, ਸਰੋਂ ਦਾ ਸਾਗ ਬਣਾ।
ਆਲੂ ਮਟਰਾਂ ਦੀ ਸਬਜ਼ੀ ਹੋਵੇ, ਨਾਲ ਮੱਕੀ ਦੀ ਰੋਟੀ ਹੋਵੇ। ਆਪਾਂ ਕਿਹੜਾ ਮੁੱਲ ਲੈ ਕੇ ਆਉਣੀ ਆ ਮੱਕੀ? ਘਰ ਦੀ ਆਪਣੀ ਮੱਕੀ ਆ।
ਬਾਹਲੀ ਸਵਾਦ, ਬਾਹਲੀ ਪੋਲੀ ਰੋਟੀ ਬਣਦੀ ਹੈ ਤਾਂ ਹਨਾ ਓਏ। ਉੱਥੇ ਵੀ ਅਸੀਂ ਬਣਾਉਂਦੇ ਹੁੰਦੇ ਆ, ਐਂ ਰੂੰ ਵਰਗੀਆਂ ਰੋਟੀਆਂ ਨੇ।
ਇਹ ਹੈ ਜੀ ਬਤਾਲਣ ਮੱਕੀ।
ਤੁਹਾਨੂੰ ਤਾਂ ਨਿਰੀ ਪਤਾ ਲੈਣਾ ਸੀ ਤੇ ਵਿੱਚ ਮੱਕ ਪਾਈ ਬੈਠੇ ਆ।
ਅਸੀਂ ਤੁਹਾਡੇ ਤੋਂ ਨਿਰੀ ਪਤਾਲਣ ਕਰਕੇ ਸਾਰੇ ਸਵਾਦਾਂ ਨਾਲ ਖਾਂਦੇ ਨੇ ਰੋਟੀਆਂ।
ਚੱਲ ਕਹਿੰਦੇ ਤਾਂ ਹੁਣ।
ਚਲੋ ਜੀ, 10:30 ਦਾ ਟਾਈਮ ਹੋ ਗਿਆ ਤੇ ਆਪਾਂ ਚੱਲਦੇ ਆ ਘੁੰਮਣ। ਸਕੂਟਰੀ ਉੱਤੇ ਜਾਂਦੇ ਆ ਸ਼ਹਿਰ ਬਾਜ਼ਾਰ 'ਚ ਤੇ ਪਹੁੰਚ ਕੇ ਤੁਹਾਨੂੰ ਮਿਲਦੇ ਆ ਫਿਰ। ਲਓ ਜੀ, ਕਾਲੇ ਸਕੂਟਰੀ ਚਲਾਈ ਜਾਂਦੀ ਆ, ਮੈਂ ਮਗਰ ਬੈਠੀ ਆ, ਮੈਨੂੰ ਡਰ ਲੱਗੀ ਜਾਂਦਾ। ਲਓ ਜੀ, ਆਪਾਂ ਜਾਈ ਜਾਂਦੇ ਆ ਆਪਦੇ ਪਿੰਡ ਵਿੱਚ ਦੀ। ਆ ਮੇਰਾ ਸਕੂਲ ਲੰਘ ਗਿਆ। ਆਪਾਂ ਚੱਲੇ ਆਂ ਮਲੇਰਕੋਟਲੇ ਸ਼ਾਪਿੰਗ ਕਰਨ। ਕਾਲੇ ਨੂੰ ਨਾਲ ਲੈ ਕੇ ਆਉਂਦੇ। ਕਾਲੇ ਦੀ ਟੋਪੀ ਲਈ ਬੈਠੀ। ਕਾਲੇ ਦੀ ਟੋਪੀ ਭਾਲੂ ਵਾਲੀ ਹੈਗੀ। ਅੱਗੇ ਅਸੀਂ ਉੱਥੇ ਜਾਂਦੀਆਂ ਸੀ ਦੋਨੇ ਭੈਣਾਂ, ਅੱਜ ਅਸੀਂ ਇੰਡੀਆ ਵਾਲੀਆਂ ਦੋਨੇ ਭੈਣਾਂ ਚੱਲੇ ਆ। ਉੱਥੇ ਮੈਚ ਲਾਉਂਦੀ ਹੁੰਦੀ ਸੀ, ਇੱਥੇ ਇਹ ਕਹਿੰਦੀ ਮੈਚ ਲਾਉਂਗੀ। ਕਹਿੰਦੀ ਤੈਨੂੰ ਸਾਡੇ ਏਰੀਏ ਦਾ ਪਤਾ ਨਹੀਂ, ਵੱਡੀ ਬਣਦੀ ਆ ਏਰੀਏ ਵਾਲੀ। ਇਹ ਕੌਣ ਸੀ? ਚਲੋ ਜੀ, ਦੇਖੋ ਫਿਰ ਸਵੇਰ। ਲਓ ਜੀ, ਆਪਾਂ ਪਹੁੰਚ ਗਏ ਹਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ। ਹਜੇ ਦੁਕਾਨਾਂ ਨਹੀਂ ਖੁੱਲੀਆਂ ਚੰਗੀ ਤਰ੍ਹਾਂ ਕਿਉਂਕਿ ਟਾਈਮ ਘੱਟ ਆ, ਇੱਥੇ ਲੇਟ ਦੁਕਾਨਾਂ ਖੋਲਦੇ ਹੈਗੇ। ਪਰ ਹਜੇ ਬਾਜ਼ਾਰ ਖਾਲੀ ਪਿਆ। ਆਪਾਂ ਜਿਹੜੇ ਬਾਜ਼ਾਰ 'ਚ ਜਾਂਦੇ ਆ, ਉਹ ਅੱਗੇ ਆਪਾਂ ਜਾਂਦੇ ਆ, ਤੁਹਾਨੂੰ ਤੇ ਦਿਖਾਉਂਦੇ ਆ, ਬਣੇ ਰਹੋ। ਆਪਾਂ ਪਹੁੰਚ ਗਏ ਆ ਜੀ ਕੇਲੋ ਗੇਟ, ਇਹ ਵੀ ਇੱਕ ਬਾਜ਼ਾਰ ਹੈਗਾ। ਆ ਦੇਖੋ ਅਮਰੂਦ, ਸੰਤਰੇ।
ਲਓ ਜੀ, ਹੁਣ ਆਪਾਂ ਪਹੁੰਚ ਗਏ ਆ ਇਹ ਲੋਹਾ ਬਾਜ਼ਾਰ ਤੇ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਇਹ ਤਾਂ ਹਜੇ ਸ਼ੁਰੂਆਤ ਹੀ ਅੱਗੋਂ ਅੱਗੋਂ ਜੀ। ਇੱਥੇ ਨਾ ਲੋਹੇ ਦੀਆਂ ਹਰ ਇੱਕ ਚੀਜ਼ ਲੋਹੇ ਦੀ ਮਿਲਦੀ ਹੈ, ਜੋ ਵੀ ਤੁਸੀਂ ਲੈਣੀ ਆ ਹਰ ਇੱਕ ਚੀਜ਼ ਲੋਹੇ ਦੀ ਬਣਵਾ ਸਕਦੇ ਹੋ, ਬਣਵਾਉਣੀ ਹੈ ਬਣਵਾ ਵੀ ਸਕਦੇ ਹੋਗੇ। ਮੁੱਲ ਵੀ ਬਣੀ ਬਣਾਈ ਲੈਣੀ ਆ ਉਹ ਵੀ ਚੀਜ਼ ਮਿਲ ਜੂ, ਚੰਗੀ ਮਾੜੀ ਕੁਆਲਿਟੀ ਹਰ ਇੱਕ ਕੁਆਲਿਟੀ ਹੈ ਇੱਥੇ ਲੋਹੇ ਦੀ। ਇਹ ਮੇਨ ਬਾਜ਼ਾਰ ਆ ਜਿਹੜਾ ਹੈਗਾ ਆਪਣੇ ਮਲੇਰਕੋਟਲੇ ਦਾ ਲੋਹਾ ਬਾਜ਼ਾਰ, ਜਿੱਥੋਂ ਹਰ ਵੈਰਾਈਟੀ, ਹਰ ਚੀਜ਼, ਹਰ ਰੇਟ ਘੱਟ ਵੱਧ ਜਿਵੇਂ ਵੀ ਤੁਸੀਂ ਲੈਣੀ ਚਾਹੁੰਦੇ ਹੋ ਉਵੇਂ ਮਿਲ ਜਾਂਦਾ ਇੱਥੋਂ। ਤੇ ਮੋਸਟਲੀ ਲੋਕ ਨੇ ਜਿਹੜੇ ਆਪਣੇ ਨਾਲ ਆਲੇ ਦੁਆਲੇ ਪਿੰਡਾਂ ਦੇ ਤੇ ਦੂਰ ਦੂਰ ਦੇ ਪਿੰਡਾਂ ਦੇ ਵੀ ਇੱਥੇ ਮਲੇਰਕੋਟਲੇ ਦੇ ਬਾਜ਼ਾਰ 'ਚ ਹੀ ਆਉਂਦੇ ਨੇ। ਲੋਹਾ ਬਾਜ਼ਾਰ, ਕੜਾਹੀਆਂ, ਜੋ ਵੀ ਤੁਸੀਂ ਲੋਹੇ ਦੀ ਚੀਜ਼ ਖਰੀਦਣੀ ਹੈ ਖਰੀਦ ਸਕਦੇ ਹੋ। ਆਹ ਦੇਖੋ ਸਾਰੀਆਂ ਇਹ ਲੋਹਾ ਬਾਜ਼ਾਰ ਦੁਕਾਨਾਂ ਨੇ, ਪੁਰਾਣੀਆਂ ਚੀਜ਼ਾਂ। ਆਹ ਦੇਖੋ ਕਿੱਡੇ ਕਿੱਡੇ ਕੜਾਹੇ, ਕੜਾਹੀਆਂ, ਪੁਰਾਣੀਆਂ ਚੀਜ਼ਾਂ ਸਾਰੀਆਂ ਮਿਲਦੀਆਂ ਨੇ। ਕੜਾਹੀਆਂ ਆਪਣੇ ਕੋਲ ਆਹ ਦੂਜੀਆਂ ਭੱਠੀਆਂ, ਸਾਰਾ ਕੁਝ ਮਿਲਦਾ ਹੀ ਇੱਥੋਂ।
ਮੱਝਾਂ ਦੇ ਸੰਭਲ ਸੰਭਲ ਜਿਵੇਂ ਮਰਜ਼ੀ ਲੈ
ਆਹ ਦੇਖੋ ਜੀ, ਸਾਰਾ ਕੁਝ ਲੋਹੇ ਦਾ ਇੱਥੋਂ। ਮਲੇਰਕੋਟਲੇ ਦਾ ਫੇਮਸ ਬਾਜ਼ਾਰ ਆ ਜੀ ਇਹ ਲੋਹਾ ਬਾਜ਼ਾਰ। ਬੜੀ
ਅੱਗੇ ਵੱਧ ਕੇ ਇਹਨਾਂ ਨੇ ਸਾਈਡ ਤੋਂ ਨਿਕਲ ਜਾਣਾ।
ਤਵੇ, ਕੜਾਹੀਆਂ, ਤਵੀਆਂ, ਲੋਹੇ ਦੀ ਜੋ ਵੀ ਆਈਟਮ ਆ ਜੀ, ਪਿੰਜਰੇ, ਬਾਲਟੀਆਂ। ਦੇਖੋ ਜਿਵੇਂ ਆਪਣੇ ਪਹਿਲਾਂ ਬਾਲਟੀਆਂ ਹੁੰਦੀਆਂ ਸੀ ਉਹ ਵਾਲੀਆਂ। ਲੋਹਾ ਬਾਜ਼ਾਰ ਇਹਨੂੰ ਕਹਿੰਦੇ ਨੇਗੇ ਲੋਹਾ ਬਾਜ਼ਾਰ। ਇਹ ਤਾਂ ਬਹੁਤ ਵੱਡਾ, ਹਜੇ ਅੱਧੀਆਂ ਦੁਕਾਨਾਂ ਖੁੱਲੀਆਂ ਨਹੀਂ ਜੀ, ਅੱਧੀਆਂ ਦੁਕਾਨਾਂ ਖੁੱਲਣਗੀਆਂ ਹਜੇ, ਕਿਉਂਕਿ ਇੱਥੇ ਨਾ ਦੁਕਾਨਾਂ ਥੋੜੀਆਂ ਲੇਟ ਖੁੱਲਦੀਆਂ ਨੇ ਵੱਡੇ ਬਾਜ਼ਾਰ ਦੇ ਵਿੱਚ।
ਇੱਧਰ
ਆਹ ਦੇਖੋ ਸਾਰਾ ਇਹ ਲੋਹੇ ਦੀ ਆਈਟਮ ਦੇਖੋ। ਆਹ ਦੇਖੋ ਜੀ, ਇਹੋ ਜਿਹੀਆਂ ਗਲੀਆਂ ਨੇ ਇੱਥੇ ਮਲੇਰਕੋਟਲੇ ਦੀਆਂ, ਭੀੜੀਆਂ ਭੀੜੀਆਂ ਗਲੀਆਂ ਦੇ ਵਿੱਚੋਂ ਦੀ ਲੰਘਣਾ ਪੈਂਦਾ। ਇਹ ਹੈਗੇ ਨੇ ਮੇਨ ਬਾਜ਼ਾਰ, ਇੱਧਰ ਆਊਗਾ ਹੁਣ ਕੱਪੜਾ ਬਾਜ਼ਾਰ। ਆਪਾਂ ਚੱਲੇ ਆ ਹੁਣ ਕਾਲੇ, ਇਹ ਤਾਂ ਮੋੜਨਾ ਹੀ ਨਹੀਂ ਆਉਂਦਾ।
ਮੋੜਨਾ ਤਾਂ ਉਹ ਹਿੱਲ ਜਾਂਦੀ ਆ।
ਤੇ ਨਾ ਗਲੀਆਂ ਨੇ ਜਿਹੜੀਆਂ ਉਹ ਬਹੁਤ ਭੀੜੀਆਂ ਨੇਗੀਆਂ ਤੇ ਆਪਾਂ ਭੀੜੀਆਂ ਗਲੀਆਂ ਵਿੱਚ ਦੀ ਲੰਘੀ ਜਾਂਦੇ ਆਂਗੇ। ਇੱਕ ਆਪਾਂ ਆਹ ਦੁਕਾਨ ਤੇ ਖੜੇ ਸੀ ਕੱਪੜੇ ਵਾਲੀ ਤੇ, ਕਿੱਥੇ ਗਾ ਉਹ ਦੁਕਾਨ?
ਉਹ ਅੱਗੇ।
ਇਹ ਹੈਗੇ ਮਲੇਰਕੋਟਲੇ ਦੇ ਬਾਜ਼ਾਰ ਬਹੁਤ।